ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਬੱਸਾਂ ਦੇ ਵਿੱਚ ਵਾਧਾ ਕਰਨ ਦੇ ਲਈ ਉਪਰਾਲਾ ਕੀਤਾ ਜਾ ਰਿਹਾ ਹੈ ਅਤੇ ਦੂਜੇ ਪਾਸੇ PRTC ਕਰਮਚਾਰੀਆਂ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਜਤਾਇਆ ਜਾ ਰਿਹਾ ਹੈ। ਬੀਤੀ ਕੱਲ ਕਰਮਚਾਰੀਆਂ ਦੇ ਵੱਲੋਂ ਕੀਤੇ ਗਏ ਰੋਸ ਪ੍ਰਦਰਸ਼ਨ ਤੋਂ ਸਭ ਜਾਣੂ ਹੀ ਹਨ। ਅੱਜ ਫਿਰ 2ਜੇ ਦਿਨ ਕੱਚੇ ਕਰਮਚਾਰੀਆਂ ਵੱਲੋਂ ਹੜਤਾਲ ਕਰ ਸ਼ਾਂਤਮਈ ਰੋਸ ਜਤਾਇਆ ਗਿਆ। ਫਰੀਦਕੋਟ ਦੇ ਬੱਸ ਸਟੈਂਡ ਦੇ ਹਾਲਾਤ ਦੇਖਦਿਆਂ ਹੋਇਆਂ ਸਫ਼ਰ ਕਰਨ ਵਾਲੀਆਂ ਸਵਾਰੀਆਂ ਦੇ ਵੱਲੋਂ ਸਰਕਾਰੀ ਬੱਸਾਂ ਦੀ ਉਡੀਕ ਕਰਦੇ ਨਜ਼ਰ ਆਏ। ਦੂਜੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਕੇਵਲ ਕੱਚੇ ਕਰਮਚਾਰੀਆਂ ਵੱਲੋਂ ਹੜਤਾਲ ਹੈ, ਕੁਝ ਜੋ ਪੱਕੇ ਕਰਮਚਾਰੀ ਹਨ ਉਹਨਾਂ ਵੱਲੋਂ ਆਪਣੀਆਂ ਡਿਊਟੀਆਂ ਨਿਭਾਈਆਂ ਜਾ ਰਹੀਆਂ ਹਨ।
ਨਹੀਂ ਲੜਦੇ ਲੋਕ, ਹੱਕਾਂ ਲਈ ਲੜਦੇ ਲੋਕ, ਝੂਠ ਦੇ ਬਾਜ਼ਾਰ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। PRTC chairman ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਵਾਜ਼ ਦੋ, ਆਵਾਜ਼ ਦੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। PRTC ਦਾ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬੱਸਾਂ ਦਾ ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹਾਂਜੀ ਪ੍ਰਧਾਨ ਜੀ, ਅੱਜ ਕੀ ਫੈਸਲਾ ਲਿੱਤਾ ਗਿਆ ਜੀ?
ਅੱਜ ਸਾਡਾ ਜਿਹੜਾ ਧਰਨਾ ਹੈ ਉਹ ਸ਼ਾਂਤਮਈ ਚੱਲੂਗਾ, ਪਰ ਜੇਕਰ ਕੋਈ ਪ੍ਰਸ਼ਾਸਨ ਜਾਂ ਸਾਡੀ ਮੈਨੇਜਮੈਂਟ ਫਰੀਦਕੋਟ ਦੀ ਜੋ ਵਾਰੀ-ਵਾਰੀ ਕੋਈ ਧੱਕੇਸ਼ਾਹੀਬਾਜ਼ੀ ਕਰਨ ਦੀ ਕੋਸ਼ਿਸ਼ ਕਰਦੀ ਆ, ਤੇ ਅਸੀਂ ਕਿਸੇ ਵੇਲੇ ਤੁਰੰਤ ਡਿਪੂ ਬੰਦ ਕਰ ਸਕਦੇ ਆ। ਪਰ ਜਿਹੜਾ ਸਾਡਾ ਧਰਨਾ ਹੈ ਜੋ ਸੈਂਟਰ ਬਾਡੀ ਵੱਲੋਂ, ਉਹ ਸਾਡਾ ਸ਼ਾਂਤਮਈ ਧਰਨਾ ਹੈ, ਆਦਾ ਮੁਜ਼ਾਹਰਾ ਕਰਨਾ ਹੈ। ਸਾਡੀ ਜਿਹੜੀ ਹੜਤਾਲ ਉਹ ਜਾਰੀ ਆ।
ਕਿਉਂਕਿ ਸਾਡੇ ਕੋਲ ਸਾਥੀ ਜਿਵੇਂ ਇਹਨਾਂ ਨੇ ਪਟਿਆਲਾ ਡਿਪੂ ਦੇ 40 ਤੋਂ 50 ਸਾਥੀ, ਸੰਗਰੂਰ ਡਿਪੂ ਦੇ, ਚੰਡੀਗੜ੍ਹ ਡਿਪੂ ਦੇ, ਉਹ ਸਾਥੀ ਇਹਨਾਂ ਕੱਲ੍ਹ ਰਿਹਾ ਨਹੀਂ ਕੀਤੇ। ਬਾਕੀ ਤਕਰੀਬਨ ਜ਼ਿਲ੍ਹਿਆਂ 'ਚ ਰਿਹਾ ਕਰਤੇ, ਸਿਰਫ ਦੋ ਤਿੰਨ ਜ਼ਿਲ੍ਹੇ ਐਸੇ ਆ ਜਿੱਥੇ ਰਿਹਾ ਨਹੀਂ ਕੀਤੇ, ਕਿਉਂਕਿ ਉੱਥੇ ਸਾਡੇ ਜਿਹੜੇ ਮਾਨਯੋਗ ਚੇਅਰਮੈਨ ਰਣਜੋਤ ਸਿੰਘ ਢਾਣਾ, ਜੋ ਕਿ ਪ੍ਰਾਈਵੇਟ ਨਿੱਜੀ ਕਰਨਾ ਚਾਹੁੰਦੇ ਆ ਮਹਿਕਮੇ ਦਾ, ਉਹਨਾਂ ਵੱਲੋਂ ਸਖਤ ਹਦਾਇਤ, ਕਿਉਂਕਿ ਉਹਨਾਂ ਦੇ ਹਲਕੇ 'ਚ ਪੈਂਦੇ ਆ, ਉਹਨਾਂ ਵੱਲੋਂ ਸਾਡੀ ਜਥੇਬੰਦੀ ਨੂੰ ਖਾਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈ, ਜਿਹਦੇ ਰੋਸ ਵਿੱਚ ਸਾਡੀ ਜਿਹੜੀ ਹੜਤਾਲ ਜਾਰੀ ਰਹੂਗੀ ਤੇ ਜਿਹੜਾ ਸਾਡਾ ਧਰਨਾ ਹੈ ਉਹ ਸ਼ਾਂਤਮਈ ਚੱਲ ਰਿਹਾ ਜੀ।
ਕਿੰਨੇ ਸਮੇਂ ਜਿਹੜੇ ਇਹ ਸੇਵਾਵਾਂ ਠੱਪ ਰਹਿਣਗੀਆਂ, ਫਿਰ ਚੱਲਣਗੀਆਂ ਕਿ ਨਹੀਂ?
ਇਹ ਹਾਲੇ ਤੱਕ ਅਣਮਿੱਥੇ ਸਮੇਂ ਦੀ ਹੜਤਾਲ ਹੈ। ਜਿੰਨਾ ਚਿਰ ਇਹ ਜਿਹੜਾ ਕਿਲੋਮੀਟਰ ਦਾ ਟੈਂਡਰ ਜਿਵੇਂ ਇਹਨਾਂ ਕੱਲ੍ਹ ਜਿਹੜਾ ਖੋਲ੍ਹਣਾ ਸੀ, ਉਹਦੀ 5 ਤਰੀਕ ਕਰਤੀ ਆ ਤੇ ਅੱਗੇ ਜਿਹੜਾ PRTC ਦਾ ਟੈਂਡਰ 2 ਤਰੀਕ ਨੂੰ, ਜਿੰਨਾ ਚਿਰ ਉਹਨੂੰ ਰੱਦ ਜਾਂ ਉਹ ਨਹੀਂ ਕਰਦੇ, ਓਨਾ ਚਿਰ ਸਾਡੀ ਹੜਤਾਲ ਇਹ ਜਾਰੀ ਰਹੂਗੀ।
ਦੱਸਿਆ ਜਾ ਰਿਹਾ ਸੂਤਰਾਂ ਦੇ ਅਨੁਸਾਰ ਜਿਹੜਾ ਹੈਗਾ ਵੀ ਵਿਭਾਗ ਵੱਲੋਂ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਮੁਲਾਜ਼ਮਾਂ ਤੇ।
ਜਿਹੜੀ ਇਹ ਵਿਭਾਗੀ ਇਹ ਗਿੱਦੜ ਧਮਕੀਆਂ ਤੋਂ ਜਿਹੜੇ ਸਾਡੇ ਇਹ ਅਣਥੱਕ ਯੋਧੇ ਆ, ਡਰਨ ਵਾਲੇ ਨਹੀਂ ਹੈਗੇ। ਇਹੋ ਗਿੱਦੜ ਧਮਕੀਆਂ ਸਾਨੂੰ ਪਹਿਲਾਂ ਵੀ ਕਈ ਵਾਰੀ ਬਹੁਤ ਮਿਲੀਆਂ। ਅਸੀਂ ਜਿਹੜਾ ਆਪਦੇ ਹੱਕਾਂ ਤੇ ਜਾਇਜ਼ ਮੰਗਾਂ ਲਈ ਜੇ ਮਹਿਕਮੇ ਨੂੰ ਜਾਂ ਆਪਣੇ ਹੈਗਾ ਇਹਨਾਂ ਕਿ ਮਹਿਕਮੇ ਨੁਕਸਾਨ ਹੋ ਰਿਹਾ, ਕਿਉਂਕਿ ਅਸੀਂ 40 ਦਿਨ ਪਹਿਲਾਂ ਨਾ ਮੰਗ ਪੱਤਰ ਦਿੰਦੇ ਆ, ਜਿਹੜੀ ਸਾਡੀ ਮੰਗਾਂ ਜਾਇਜ਼ ਏ। ਸਾਡੇ ਜਿਹੜੇ ਆਪਣੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਏ, ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਜਿਹੜਾ ਮੰਗਾਂ ਜਾਇਜ਼ ਜਿਹਦੇ ਨਾਲ ਹੱਲ ਕਰਦੇ ਆ, ਪਰ 40 ਦਿਨ ਪਹਿਲਾਂ ਮੰਗ ਪੱਤਰ ਭੇਜਣ ਤੋਂ ਬਾਅਦ ਸਾਡੇ ਨਾਲ 50-60 ਮੀਟਿੰਗਾਂ ਕਰਨ ਤੋਂ ਬਾਅਦ ਵੀ ਇਹ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਹੱਲ ਕਰਨ ਦੀ ਬਜਾਏ ਇਹ ਇਹਨਾਂ ਨੂੰ ਜਿਹੜਾ ਇਹਨੂੰ ਪ੍ਰਾਈਵੇਟ ਕਰਨਾ ਚਾਹੁੰਦੇ ਆ। ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਸਾਡਾ ਜਿਹੜਾ ਕੱਲ੍ਹ ਜਾਂ ਅੱਜ ਸਾਡਾ ਕੋਈ ਹੜਤਾਲ ਦਾ ਪ੍ਰੋਗਰਾਮ ਨਹੀਂ ਸੀ। ਇਹ ਸਰਕਾਰ ਨੇ ਜਾਂ ਮੈਨੇਜਮੈਂਟ ਨੇ ਆਪ ਜਾਣ ਬੁੱਝ ਕੇ ਬਣਾਇਆ, ਕਿਉਂਕਿ ਸਾਡਾ ਜਿਹੜਾ ਧਰਨਾ ਸੀ, ਇਹ ਸਾਡੀ ਕੱਲ੍ਹ ਇੱਕ ਗੇਟ ਰੈਲੀ ਸੀ। ਇਹਨਾਂ ਗੇਟ ਰੈਲੀ ਨੂੰ ਇੱਕ ਧਰਨੇ ਦਾ ਰੂਪ ਆਪ ਜਾਣ ਕੇ ਦਵਾਇਆ ਹੈ, ਕਿਉਂਕਿ ਸਾਡੇ ਜਿਹੜੇ ਇਹਨਾਂ ਦੇ ਸਾਥੀ ਹੈ ਉਹਨਾਂ ਨੂੰ ਨਜ਼ਰਬੰਦ ਕਰਤਾ, ਰਾਉਂਡ ਅਪ ਕਰਤਾ, ਜਿਹਦੇ ਕਰਕੇ ਰੋਸ ਵਿੱਚ ਸਾਨੂੰ ਇਹ ਹੜਤਾਲ ਕਰਨੀ ਚਾਹੀਦੀ। ਤੇ ਰਹਿੰਦੀ ਖੂੰਹਦੀ ਕਸਰ ਜੋ ਪ੍ਰਸ਼ਾਸਨ ਵੱਲੋਂ, ਜੋ ਸੰਗਰੂਰ, ਪਟਿਆਲਾ, ਬਰਨਾਲਾ ਪ੍ਰਸ਼ਾਸਨ ਵੱਲੋਂ ਜਿਹੜੀ ਉੱਥੇ ਸਾਡੇ ਸਾਥੀਆਂ ਦੇ ਨਾਲ ਉੱਥੇ ਕੁੱਟਮਾਰ ਕੀਤੀ ਗਈ, ਅਸੀਂ ਉਹਦੀ ਨਿਖੇਧੀ ਕਰਦੇ ਹਾਂ, ਕਿਉਂਕਿ ਅਸੀਂ ਇੱਕ ਆਮ ਪੰਜਾਬ ਦੇ ਵਾਸੀ ਹਾਂ, ਅਸੀਂ ਕੋਈ ਅੱਤਵਾਦੀ ਨਹੀਂ ਹਾਂ ਕਿ ਅਸੀਂ ਸਿਰਫ ਆਪਦੇ ਹੱਕ ਲੈਣ ਲਈ ਉੱਥੇ ਧਰਨਾ ਮੁਜ਼ਾਹਰਾ ਕਰਨ ਬੈਠੇ ਸੀ। ਜਿਹੜਾ ਸਾਨੂੰ ਉੱਥੇ ਕੁੱਟਮਾਰ ਕੀਤੀ ਗਈ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ।
ਬੀਤੀ ਰਾਤ ਵੀ ਜਿਹੜਾ ਸੀਗਾ ਦੇਰ ਰਾਤ ਜਿਹੜਾ ਇੱਕ ਟੈਂਕੀ ਤੇ ਚੜ੍ਹੇ ਹੋਏ ਸੀ, ਉਹਨਾਂ ਨੂੰ ਵੀ ਉਤਾਰ ਦਿੱਤਾ ਗਿਆ ਸੀ। ਕੀ ਭਰੋਸਾ ਮਿਲਿਆ ਉੱਥੋਂ?
ਸਾਡੇ ਜੋ ਫਰੀਦਕੋਟ ਪ੍ਰਸ਼ਾਸਨ ਸੀ, ਉਹਨਾਂ ਨੂੰ ਸਾਨੂੰ ਇਹ ਭਰੋਸਾ ਦਿੱਤਾ ਗਿਆ ਸੀ ਕਿ ਜਿਹੜੇ ਤੁਹਾਡੇ ਸਾਥੀ ਜਿਹੜੇ ਚਾਰ ਇਹਨਾਂ ਸਾਡੇ ਨਜ਼ਰਬੰਦ ਕੀਤੇ ਸੀ, ਉਹਨਾਂ ਸਾਰੇ ਸਾਥੀਆਂ ਨੂੰ ਰਿਹਾ ਕਰਤਾ ਸੀ। ਉਹਦੇ ਕਰਕੇ ਸਾਨੂੰ ਉਹਦਾ ਸਾਥੀ ਟੈਂਕੀ ਉਤਾਰਨਾ ਪਿਆ, ਕਿਉਂਕਿ ਸਾਨੂੰ ਕਿਤੇ ਨਾ ਕਿਤੇ ਇਹ ਸੀ ਕਿ ਇਹ ਸਾਥੀਆਂ ਤੇ ਕੋਈ ਗਲਤ ਧਾਰਾਵਾਂ ਲਾ ਕੇ, ਜਿਵੇਂ ਹੁਣ ਜਿਹੜਾ ਸੰਗਰੂਰ ਇੰਸੀਡੈਂਸ ਹੋਇਆ SHO ਵਾਲਾ, ਕਿ ਉਹਦੀ ਵਰਦੀ ਨੂੰ ਅੱਗ ਲਾਈ ਗਈ ਆ, ਉਹ ਸਾਰੀ ਇੱਕ ਜਿਹੜੀ ਇਹਨਾਂ ਦੀ ਪ੍ਰਸ਼ਾਸਨ ਦੀ ਆਪਦੀ ਮਿਲੀ ਭੁਗਤ ਸੀ, ਕਿਉਂਕਿ ਜੋ ਤੇਲ ਪਾਇਆ ਗਿਆ ਹੈ, ਉਹ ਬੱਸ ਦੇ ਉੱਪਰ ਪਾਇਆ ਗਿਆ ਹੈ। SHO ਟੈਂਕੀ ਦੇ ਥੱਲੇ ਖੜ੍ਹਾ ਹੈ, ਬੱਸ ਦੇ ਥੱਲੇ ਖੜ੍ਹਾ ਸੀ, ਉਹਦੀ ਵਰਦੀ ਨੂੰ ਅੱਗ ਲੱਗਣ ਦਾ ਕੋਈ ਕਾਰਨ ਨਹੀਂ ਬਣਦਾ ਸੀ। ਉਹ ਸਾਰੀ ਇੱਕ ਪ੍ਰਸ਼ਾਸਨ ਦੀ ਸੋਚੀ ਸਮਝੀ ਖੇਡ ਆ ਜੋ ਇਹਨਾਂ ਕੀਤੀ ਆ।